ਪਤਾ ਨਹੀਂ ਇਸ ਬੰਦੇ ਦਾ ਕੀ ਦਿਮਾਗ ਖਰਾਬ ਹੋਇਆ ਪਿਆ। ਪਹਿਲਾਂ ਮੱਝ ਵੇਚਤੀ, ਘੁੱਟ ਦੁੱਧ ਦਿੰਦੀ ਸੀਗੀ। ਹੈਂ ਦੱਸ, ਜਵਾਕ ਘਰੇ ਦੁੱਧ ਪੀ ਲੈਂਦੇ ਸੀਗੇ, ਤੇ ਹੁਣ ਆਹ ਗਾਂ ਘੁੱਟ ਦੁੱਧ ਦਿੰਦੀ ਐ, ਇਹਨੂੰ ਵੀ ਵੇਚਣ ਨੂੰ ਫਿਰਦਾ ਹੈ। ਇਹਨੂੰ ਵੀ ਕਹਿੰਦਾ ਮੈਂ ਵੇਚੂੰਗਾ। ਦੱਸ, ਫਿਰ ਯਬਕਦੇ ਫਿਰਾਂਗੇ, ਘਰ ਘਰ ਡੋਲੂ ਚੱਕਦੇ ਫਿਰਦੇ ਰਵਾਂਗੇ। ਮੈਂ ਤਾਂ ਇਸ ਤੋਂ ਦੁਖੀ ਹੋ ਗਈ ਬਾਹਲਾ। ਪਤਾ ਨਹੀਂ ਕਿਉਂ ਜਿੱਦ ਕਰੀ ਖੜਾ ਹੈ। ਕਹਿੰਦਾ ਮੈਂ ਤਾਂ ਛੋਟਾ ਹਾਥੀ ਲੈਣਾ, ਛੋਟਾ ਹਾਥੀ ਲੈਣਾ। ਦੱਸ, ਛੋਟੇ ਹਾਥੀ ਨੂੰ ਸਿਰ 'ਚ ਮਾਰੂਗਾ? ਹੈਂ, ਘੁੱਟ ਦੁੱਧ ਜਵਾਕ ਪੀ ਲੈਂਦੇ ਸੀ, ਮੱਝ ਵੇਚਤੀ ਫੜ ਕੇ। ਦੱਸ, ਮੈਂ ਤਾਂ ਇੰਨਾ ਦੁਖੀ ਹੋਈ ਪਈ ਆ ਇਸ ਤੋਂ। ਕੰਮ ਕਹਿ ਦਿਓ ਘਰੇ ਕੋਈ ਕੰਮ ਵੀ ਨਹੀਂ ਕਰਦਾਗਾ। ਪੱਠੇ ਤੇ ਇਹਨੇ ਪਾਉਣੇ ਕੀ ਸੀ, ਇਹਨੇ ਤਾਂ ਸਾਰਾ ਕਜੀਆ ਨਿਬੇੜਤਾ ਵੇਚ ਕੇ। ਹੁਣ ਕਹਿੰਦਾ ਗਾਂ ਜਿਹੜੀ ਘੁੱਟ ਦੁੱਧ ਦਿੰਦੀ ਹੈ, ਕਹਿੰਦਾ ਇਹ ਵੀ ਵੇਚਣੀ ਹੈ ਮੈਂ ਤਾਂ। ਹੈਂ, ਹੁਣ ਇਹਦੇ ਮਗਰ ਪੈ ਗਿਆ। ਮੈਂ ਇਹਨੂੰ ਕਿਹਾ ਤੂੰ ਰਹਿਣ ਦੇ, ਰਹਿਣ ਦੇ, ਖੜੀ ਰਹਿਣ ਦੇ ਗਾਂ ਨੂੰ ਤਾਂ, ਮੈਂ ਆਪੇ ਪੱਠੇ ਪਾ ਦਿਆ ਕਰੂੰਗੀ। ਹਟਦਾ ਨਹੀਂ, ਮੈਂ ਤਾਂ ਵੇਚੂੰ। ਛੋਟੇ ਹਾਥੀ ਦਾ ਪਤਾ ਨਹੀਂ ਲੈ ਕੇ ਕੀ ਕਰੂਗਾ ਇਹ, ਕੀ ਨਾ ਕਰੂਗਾ ਛੋਟੇ ਹਾਥੀ ਦਾ। ਛੋਟਾ ਹਾਥੀ ਚਾਹੀਦਾ ਇਹਨੂੰ ਤਾਂ ਭਾਈ, ਛੋਟਾ ਹਾਥੀ ਚਾਹੀਦਾ। ਦੱਸ, ਮੱਝ ਨੂੰ ਪੱਠੇ ਪਾਏ ਨਹੀਂ ਜਾਂਦੇ, ਦੱਸ ਐਡੇ ਹਾਥੀ ਨੂੰ ਕਿੱਥੋਂ ਪੱਠੇ ਪਾ ਲੂਗਾ ਇਹ? ਦੱਸ, ਪਸ਼ੂਆਂ ਤੋਂ ਤਾਂ ਇੰਨਾ ਕਤਰਾਉਂਦਾ ਕਿ ਛੋਟਾ ਹਾਥੀ ਲੈਣਾ, ਮੈਂ ਤਾਂ ਛੋਟਾ ਹਾਥੀ ਲੈਣਾ। ਪਤਾ ਨਹੀਂ ਛੋਟੇ ਹਾਥੀ ਦਾ ਕੀ ਕਰੂਗਾ। ਇੱਥੇ ਦਵਾਇਆ ਕਰੂ ਸਾਨੂੰ ਉਲਾਂਭੇ ਲੋਕਾਂ ਤੋਂ। ਦੱਸ, ਛੋਟਾ ਹਾਥੀ ਇਹਨੂੰ ਕੀ ਦੁੱਧ ਦੇ ਦੂਗਾ? ਸਵੇਰ ਦਾ ਨਿਕਲਿਆ ਹੋਇਆ, ਕਹਿੰਦਾ ਮੈਂ ਤਾਂ ਛੋਟਾ ਹਾਥੀ ਲੈਣ ਜਾਨਾ। ਮੱਝ ਘੁੱਟ ਦੁੱਧ ਤਾਂ ਦੇ ਦਿੰਦੀ ਸੀ, ਛੋਟਾ ਹਾਥੀ ਇਹਨੂੰ ਦੁੱਧ ਦੇ ਦੂਗਾ? ਹੋਰ ਇੱਥੇ ਕਿਸੇ ਤੇ ਉਲਾਂਭੇ ਦਵਾਇਆ ਕਰੂਗਾ, ਕਿਸੇ ਦੇ ਖੇਤ 'ਚ ਵੜ ਗਿਆ ਜਾਂ ਕਿਸੇ ਦੇ ਕੁਝ ਹੋ ਗਿਆ, ਫੇਰ ਅਗਲੇ ਉਲਾਂਭੇ ਲੈ ਲੈ ਕੇ ਆਇਆ ਕਰਨਗੇ। ਭਾਲਦਾ ਛੋਟਾ ਹਾਥੀ, ਜਿਵੇਂ ਇਹਨੇ ਖੇਡਣਾ ਹੈ ਛੋਟੇ ਹਾਥੀ ਦੇ ਨਾਲ। ਆਪਾਂ ਨੂੰ ਕੀ, ਇਹ ਭੁਗਤਦਾ ਫਿਰੂਗਾ ਆਪੇ, ਆਪੇ ਮੁੱਲ ਦੁੱਧ ਲੈ ਕੇ ਆਇਆ ਕਰੂਗਾ, ਆਪੇ ਪੈਸੇ ਦਿਆ ਕਰੂਗਾ।
ਭੈਣੇ ਕਿੱਥੇ ਐ? ਲੈ, ਉਹ ਬੈਠੀ ਆਪਣੀ ਭੈਣ ਤਾਂ ਉੱਥੇ ਕੀ ਕਰੀ ਜਾਂਦੀ?
ਲੈ ਬੂ ਮੈਂ ਮਰ ਜਾਂ ਨੀ, ਮੇਰੇ ਤਾਂ ਭਰਾ ਭਰਜਾਈ ਆ ਗਏ। ਮੈਂ ਹਾਂ ਠੀਕ ਹੈ ਬਾਈ।
ਹੋਰ ਭੈਣੇ ਠੀਕ ਐ? ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ। ਬੂ ਸਤਿ ਸ੍ਰੀ ਅਕਾਲ।
ਹੋਰ ਠੀਕ ਹੈ ਭੈਣੇ? ਕੀ ਗੱਲ, ਪ੍ਰਾਹੁਣਾ ਨਹੀਂ ਦਿਖਦਾ, ਪ੍ਰਾਹੁਣਾ ਕਿੱਥੇ ਐ?
ਪ੍ਰਾਹੁਣਾ ਕਿੱਥੇ ਐ, ਤੈਨੂੰ ਮੈਂ ਕੀ ਦੱਸਾਂ ਪ੍ਰਾਹੁਣੇ ਦਾ। ਪ੍ਰਾਹੁਣੇ ਨੇ ਤਾਂ ਇੰਨਾ ਯੱਬ ਪਾਇਆ ਹੋਇਆ ਹੈ ਕਿ ਤੁਸੀਂ ਤਾਂ ਮੇਰਾ, ਉਹਨੇ ਤਾਂ ਦਿਮਾਗ ਖਰਾਬ ਕਰ ਰੱਖਿਆ ਹੈ।
ਕਿਉਂ, ਕੀ ਗੱਲ ਹੋ ਗਈ?
ਮੱਝ ਵੇਚਤੀ।
ਲੈ।
ਹੋਰ।
ਮੱਝ ਕਦੋਂ ਵੇਚਤੀ?
ਹੋਰ ਹੋ ਗਏ ਅੱਜ 4-5 ਦਿਨ ਹੋ ਗਏ ਮੱਝ ਵੇਚੀ ਨੂੰ। ਜਵਾਕ ਘੁੱਟ ਦੁੱਧ ਪੀ ਲੈਂਦੇ ਸੀ ਤੇ ਅਗਲੇ ਨੇ ਫੜ ਕੇ ਮੱਝ ਵੇਚਤੀ ਤੇ ਗਾਂ ਵੀ ਵੇਚਣ ਨੂੰ ਫਿਰਦਾ ਹੈ।
ਕਿਉਂ? ਲੈ, ਉਹਨਾਂ ਕੀ ਕਰਨਾ ਹੈ? ਮੱਝ ਵੇਚ ਕੇ ਉਹਨੇ ਕੀ ਕਰਿਆ?
ਕੀ ਮੱਝ ਵੇਚ ਕੇ ਕੀ ਕਹਿੰਦਾ? ਕਹਿੰਦਾ ਮੈਂ ਛੋਟਾ ਹਾਥੀ ਲੈਣਾ ਹੈ।
ਓ ਮੈਂ ਮਰ ਜਾਂ, ਛੋਟਾ ਹਾਥੀ?
ਤੇ ਹੋਰ।
ਛੋਟੇ ਹਾਥੀ ਦਾ ਕੀ ਕਰੋਗੇ ਤੁਸੀਂ?
ਮੈਂ ਤਾਂ ਕੀ ਕਰਨਾ, ਸਿਰ 'ਚ ਮਾਰਨਾ ਛੋਟਾ ਹਾਥੀ, ਤੇਰਾ ਬਾਈ ਲੈਣ ਨੂੰ ਫਿਰਦਾ ਹੈ।
ਹੂੰ।
ਉਹ ਕਹਿੰਦਾ ਲੈਣਾ ਹੈ।
ਭੈਣੇ, ਮੈਨੂੰ ਲੱਗਦਾ ਕੋਈ ਨਸ਼ਾ ਨੁਸ਼ਾ ਕਰਨ ਲੱਗ ਗਿਆ ਪ੍ਰਾਹੁਣਾ।
ਪਤਾ ਨਹੀਂ ਭਾਈ ਕੀ ਕਰਦਾ ਕੀ ਨਹੀਂ ਕਰਦਾ, ਉਹਦਾ ਤਾਂ ਦਿਮਾਗ ਹਿੱਲਿਆ ਹੋਇਆ।
ਤੇ ਇਹਦੇ ਨਾਲ ਜੋੜਨੀ, ਇੱਥੇ ਰੇਹੜੀ ਤੇ ਜੋੜਿਆ ਕਰੂਗਾ ਉਹਨੂੰ।
ਪਤਾ ਨਹੀਂ ਛੋਟੇ ਹਾਥੀ ਨੂੰ ਕਹਿੰਦਾ ਆਹ ਰੇਹੜੀ ਵੀ ਲਿਆਈ ਫਿਰਦਾ ਉਹ ਤਾਂ। ਹੈਂ ਦੱਸ, ਮੱਝ ਵੇਚਤੀ, ਗਾਂ ਵੇਚਣ ਨੂੰ ਫਿਰਦਾ ਹੈ।
ਲੈ, ਜਵਾਕਾਂ ਨੂੰ ਦੁੱਧ ਹੋ ਜਾਂਦਾ ਸੀ, ਵਧੀਆ ਦੁੱਧ ਦੱਧ ਪੀ ਲੈਂਦੇ ਸੀ
ਫੇ
ਤੇ ਹੋਰ ਨਿਆਣੇ ਦੁੱਧ ਪੀ ਲੈਂਦੇ ਸੀਗੇ।
ਜਵਾਕ।
ਇਹਨੇ ਤਾਂ ਸਾਡਾ ਜੀਣਾ ਹਰਾਮ ਕਰ ਰੱਖਿਆ। ਚੰਗਾ ਹੋ ਗਿਆ ਤੁਸੀਂ ਆ ਗਏ, ਮੇਰਾ 2 ਦਿਨ ਤੁਹਾਡੇ ਨਾਲ ਜੀ ਲੱਗ ਜੂ, ਨਹੀਂ ਤਾਂ ਮੇਰਾ ਇੰਨਾ ਦਿਮਾਗ ਖਰਾਬ ਹੋਇਆ ਸੀਗਾ, ਘਰ ਦੇ ਵਿੱਚ ਲੜਾਈ ਪੈਂਦੀ ਰਹਿੰਦੀ ਸਾਡੇ ਤਾਂ। ਚੱਲ ਤੁਸੀਂ 2 ਦਿਨ ਰਹੋਗੇ, ਨਾਲੇ ਉਹਨੂੰ ਸਮਝਾਇਓ ਤੇਰੇ ਜੀਜੇ ਨੂੰ।
ਅੱਛਾ, ਹੁਣ ਕਿੱਥੇ ਗਏ ਵੇ ਆ ਉਹ?
ਹੁਣ ਪਤਾ ਨਹੀਂ ਕਿੱਥੇ ਉੱਜੜਿਆ ਹੋਇਆ ਹੈ, ਮੈਨੂੰ ਤਾਂ ਲੱਗਦਾ ਉਹ ਛੋਟੇ ਜਿਹੜਾ ਹਾਥੀ ਹੁੱਤੀ ਉਹਦੇ ਮਗਰ ਹੀ ਫਿਰਦਾ ਹੈ।
ਚੱਲ ਕੋਈ ਨਹੀਂ, ਆਉਣ ਦੇ, ਉਹਨਾਂ ਨਾਲ ਗੱਲ ਕਰਦੇ ਆ ਆਪਣਾ।
ਹੋਰ
ਲੈ, ਬਾਈ ਦਾ ਤਾਂ ਸੱਚੀ ਦਿਮਾਗ ਖਰਾਬ ਹੋਇਆ ਪਿਆ। ਛੋਟਾ ਹਾਥੀ ਕੌਣ ਲੈਂਦਾ ਹੁੰਦਾ?
ਪਤਾ ਨਹੀਂ ਭਾਈ ਉਹ ਕਿਹਦੇ ਮਗਰ ਲੱਗਿਆ ਫਿਰਦਾ, ਕਿਹਦੀ ਸਿੱਖ ਹੋਈ ਪਈ ਆ ਉਹਨੂੰ ਤਾਂ।
ਉਹ ਕਦੇ ਉਹ ਰਾਧੀ ਨਾਲ ਤਾਂ ਨਹੀਂ ਰਹਿਣ ਲੱਗ ਗਿਆ, ਆਪਣੇ ਪਿੰਡ ਵਾਲੇ ਨਾਲ, ਜਿਹੜਾ ਨਸ਼ੇੜੀ ਗੰਜੇੜੀ ਹੈਗਾ?
ਮੈਨੂੰ ਤਾਂ ਉਹੀ ਲੱਗਦੇ ਉਹਨੂੰ।
ਪਤਾ ਨਹੀਂ ਭਾਈ ਮੈਨੂੰ ਤਾਂ ਕਿਧਰੇ ਉਹਦੇ ਮਗਰ ਹੀ ਨਾ ਫਿਰਦਾ ਹੋਵੇ।
ਹੈ
ਉਹ ਨਸ਼ਾ ਕਰਦਾ ਮੁੰਡਾ?
ਨਸ਼ਾ ਲੈ ਉਹ ਛੱਡਦਾ ਕੀ ਹੈ?
ਹੂੰ।
ਕੁਛ ਨਹੀਂ ਛੱਡਦਾ ਗਾ ਉਹਦਾ।
ਲੈ ਮੈਂ ਮਰ ਜਾਂ ਭਾਈ, ਤੁਸੀਂ ਸਮਝਾਇਓ ਉਹਨੂੰ।
ਮੈਂ ਤਾਂ ਇੱਕ ਦੋ ਵਾਰ ਉਹਨੂੰ ਵੇਖਿਆ ਉਹਦੇ ਨਾਲ
ਕੋਈ ਗੱਲ ਨਹੀਂ।
ਹੈਂ ਲੈ ਨੀ ਮੈਂ ਮਰ ਜਾ, ਕਿਧਰੇ ਮੱਝ ਵਾਲੇ ਪੈਸੇ ਉਹਨੂੰ ਨਾ ਦੇ ਆਇਆ ਹੋਵੇ।
ਖੜੇ ਨੂੰ। ਮੈਨੂੰ ਤਾਂ ਆਪ ਨੂੰ ਉਵੇਂ ਲੱਗਦਾ।
ਹੈਂ ਤੂੰ ਬਾਈ ਪਤਾ ਕਰਕੇ ਦੱਸੀ ਮੈਨੂੰ ਚੰਗਾ।
ਆ ਭੈਣੇ, ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਪ੍ਰਾਹੁਣੇ ਨੇ ਇੱਕ ਛੋਟੇ ਹੱਥ ਅੰਬ ਲੈਣੇ ਆ
ਹੂੰ ਹੂੰ ਪਤਾ ਨਹੀਂ ਬਾਈ, ਮੈਨੂੰ ਤਾਂ ਆਪ ਨਹੀਂ ਪਤਾ ਹੈਗਾ ਕੀ ਕਰਵਾਉਣਾ ਉਹਨੇ ਛੋਟੇ ਹਾਥੀ ਤੋਂ।
ਜਾਂ ਫਿਰ ਆ ਰੇੜਾ ਜਿਹਾ ਲਿਆਂਦਾ ਹੈ ਤੇ ਪੱਠੇ ਨੀਰੇ ਤੂੜੀ ਤਿਆੜੀ ਲਿਆਉਣ ਵਾਸਤੇ ਆਪਣੇ ਲਿਆਂਦਾ ਹੋਣਾ ਉਹਨਾਂ ਨੂੰ ਛੋਟੇ ਹੱਥ ਕੇ ਸੌ ਕੰਮਕਾਰ ਹੁੰਦੇ ਐ ਖੇਤ ਦੇ।
ਪਤਾ ਨਹੀਂ ਬਾਈ ਮੈਨੂੰ ਤਾਂ ਕੀ ਕਰੂਗਾ ਇਸ ਰੇੜੇ ਤੋਂ।
ਹੈ
ਹੈਂ
ਤੁਹਾਡਾ ਵੀ ਦਿਮਾਗ ਖਰਾਬ ਹੈ। ਛੋਟਾ ਹਾਥੀ ਕੌਣ ਲਿਆਂਦਾ ਹੁੰਦਾ? ਊਂ ਹੀ ਬਸ ਦਿਮਾਗ ਖਰਾਬ ਕਰਦੇ।
ਤੇ ਹੋਰ ਹਾਂ ਹੋਰ ਤੁਸੀਂ ਠੀਕ ਕਹਿੰਦੇ ਹੋ।
ਹੂੰ। ਹੂੰ।
ਤੂੰ ਵੀ ਸਮਝਾਈ ਆਪਦੇ ਬਾਈ ਨੂੰ ਤੇ ਤੂੰ ਵੀ ਵੀਰੇ ਸਮਝਾਈ।
ਜ਼ਰੂਰ ਸਮਝਾਵਾਂਗੇ ਦੀ।
ਕੋਈ ਨਹੀਂ ਆਉਂਦਾ, ਸਮਝਾਉਣੇ ਆ ਪ੍ਰਾਹੁਣੇ ਨੂੰ।
ਹੋਰ ਸਮਝਾਇਓ।
ਹਾਂ,
ਲੈ ਮੈਂ ਤਾਂ ਤੁਹਾਨੂੰ ਇੱਥੇ ਹੀ ਖੜੇ ਕਰੀ ਬੈਠੀ ਆ, ਕੋਈ ਪਾਣੀ ਦੀ ਘੁੱਟ ਵੀ ਨਹੀਂ ਪਿਆਈ। ਸਭ ਤੋਂ ਪਹਿਲਾਂ ਮੈਂ ਤਾਂ ਤੁਹਾਨੂੰ ਉਹਦੀਆਂ ਸ਼ਿਕਾਇਤਾਂ ਹੀ ਸੁਣਾਉਣ ਲੱਗ ਗਈ। ਹੁਣ ਕੀ ਕਰਾਂ, ਆਪਦੇ ਭੈਣ ਭਰਾ ਨੂੰ ਨਾ ਦੁੱਖ ਦੱਸੇ ਤਾਂ ਕਿਹਨੂੰ ਦੱਸੇ? ਹੈਂ ਦੱਸਣਾ ਮੈਂ ਤਾਂ ਇੰਨਾ ਬਾਹਲਾ ਦੁਖੀ ਹੋਈ ਪਈ ਆ।
ਸਹੀ ਗੱਲ ਹੈ ਜੀ।
ਹੁਣ ਪਤਾ ਨਹੀਂ ਕਿੱਥੇ ਗਿਆ ਹੋਇਆ, ਇੱਧਰ ਕਿਧਰੇ ਮੈਨੂੰ ਤਾਂ ਲੱਗਦਾ ਪਿੰਡ 'ਚ ਟੱਪਿਆ ਹੋਇਆ ਉਹ ਛੋਟਾ ਹਾਥੀ
ਕੋਈ ਗੱਲ ਨਹੀਂ ਦੀਦੀ।
ਚੱਲ ਕੋਈ ਨਾ, ਆ ਜਾਊਗਾ।
ਲੱਭਣ ਗਿਆ। ਹੋਰ ਤੇ ਚਲੋ ਕੋਈ ਨਹੀਂ, ਆਊਗਾ ਇੰਨੇ ਮੈਂ ਤੁਹਾਡੇ ਵਾਸਤੇ ਪਾਣੀ ਪੂਣੀ ਲਿਆਉਣੀ, ਮੰਜਾ ਲਿਆਉਣੀ ਆ ਮੈਂ ਇੰਨੇ। ਹੈਂ ਕੀ ਕਰਾਂ ਭਾਬੀ, ਮੈਂ ਤਾਂ ਇੰਨੀ ਸੰਗ ਲੱਗਦੀ ਏ ਪਿੰਡ 'ਚ ਦੱਸਦੀ ਨੂੰ ਵੀ ਮੈਨੂੰ ਤਾਂ ਬਾਹਲੀ।
ਲੈ ਦੀਦੀ, ਮੈਂ ਤਾਂ ਆਪ ਹੈਰਾਨ ਹਾਂ। ਬਾਈ ਤਾਂ ਕਮਲਾ ਹੀ ਹੋ ਗਿਆ। ਮੈਂ ਤਾਂ ਕਿਹਾ ਸਿਆਣਾ ਹੈਗਾ ਬਾਈ ਤਾਂ।
ਕਿੱਥੇ ਸਿਆਣਾ ਹੈ ਬਾਈ ਤੇਰਾ? ਬਾਈ ਸਿਆਣਾ ਹੀ ਹੁੰਦਾ।
ਬਾਈ ਤਾਂ ਸੱਚੀ ਕਮਲਾ ਹੋ ਗਿਆ।
ਹਾਂ
ਛੋਟਾ ਹਾਥੀ ਲੈਣ ਨੂੰ ਫਿਰਦਾ।
ਦੱਸ ਕੌਣ ਲੈਂਦਾ ਭਲਾ?
ਹੂੰ, ਦੱਸ। ਕਮਲੀਆਂ ਗੱਲਾਂ ਕਰਦਾ ਬਾਈ ਵੀ।
ਹੋਰ ਕੀ ਹੈ, ਕਮਲੀਆਂ ਗੱਲਾਂ ਕਰਦਾ ਭਾਈ। ਮੈਨੂੰ ਤਾਂ ਆਪ ਨੂੰ ਇੰਨੀ ਕਚਾਈ ਆਉਂਦੀ ਗੋਡੇ ਗੋਡੇ, ਮੈਂ ਤਾਂ ਆਪ ਕਿਸੇ ਮੂਹਰੇ ਗੱਲ ਨਹੀਂ ਕਰਦੀ ਗੀ। ਹੈਂ ਚੱਲ ਬਾਈ, ਮੈਂ ਤਾਂ ਤੁਹਾਨੂੰ ਇੱਥੇ ਹੀ ਖੜਾ ਕਰ ਰੱਖਿਆ, ਨਾ ਕੋਈ ਤੁਹਾਨੂੰ ਪਾਣੀ ਦੀ ਘੁੱਟ ਨਾ ਕੋਈ ਧਾਣੀ ਦੀ ਘੁੱਟ। ਮੈਂ ਤਾਂ ਪਹਿਲਾਂ ਤੁਹਾਨੂੰ ਉਹਦੀਆਂ ਸਟੋਰੀਆਂ ਹੀ ਦੱਸਣ ਲੱਗ ਗਈ। ਮੈਂ ਤੁਹਾਡੇ ਵਾਸਤੇ ਮੰਜਾ ਲੈ ਕੇ ਆਉਣੀ ਆ, ਨਾਲੇ ਪਾਣੀ ਲੈ ਕੇ ਆਉਣੀ ਆ ਬਾਈ।
ਆ ਭੈਣੇ, ਮੰਜਾ ਬਾਹਰ ਹੀ ਡਾਹ ਲੈ।
ਚੱਲ ਮੈਂ ਬਾਹਰ ਹੀ ਡਾਉਣੀ ਆ। ਲੈ ਵੀਰੇ, ਤੁਹਾਡੇ ਵਾਸਤੇ ਮੰਜਾ ਡਾਹ ਦਿਆਂ।
ਲੈ ਭੈਣੇ, ਮੰਜੇ ਦੀ ਕੀ ਗੱਲ ਸੀ, ਮੈਂ ਚੱਕ ਲਿਆਉਂਦਾ ਮੰਜਾ ਤਾਂ, ਤੂੰ ਐਵੇਂ ਹੀ ਤੰਗ ਹੋਈ ਐ।
ਲੈ ਕੋਈ ਨਹੀਂ, ਤੁਸੀਂ ਇੰਨੀ ਦੂਰ ਹੋਰ ਸਫ਼ਰ ਚੋਂ ਆਏ ਹੋ ਬਾਈ, ਪਰਾਂ ਨੂੰ ਖਿੱਚ ਲਓ ਤਾਂ ਨੂੰ ਥੋੜਾ ਜਿਹਾ।
ਲੈ ਕੋਈ ਨਹੀਂ, ਇਹ ਤਾਂ ਕਰ ਦਿੰਨੇ ਆ।
ਹਾਂ ਲੈ ਬਹਿ ਜਾਓ, ਬਹਿ ਜਾਓ,
ਬਹਿ ਜਾ ਦੀਦੀ ਤੁਸੀਂ।
ਹਾਂ, ਬਹਿ ਜਾਓ ਤੁਸੀਂ, ਬਹਿ ਜਾਓ।
ਮੈਂ ਪਾਣੀ ਲੈ ਆਵਾਂ ਤੁਹਾਡੇ ਵਾਸਤੇ, ਬਹਿ ਜਾਓ।
ਪ੍ਰਾਹੁਣਾ ਪਤਾ ਨਹੀਂ ਕਿੱਧਰ ਗਿਆ। ਕਿ ਫੋਨ ਫੋਨ ਕਰਨਾ ਸੀ ਉਹਨਾਂ ਨੂੰ, ਪ੍ਰਾਹੁਣਿਆਂ ਨੂੰ।
ਮੈਂ ਆਉਣੀ ਆ ਵੀਰੇ, ਖੜ ਜਾ। ਲੈ ਪਾਣੀ ਪਿਆਵਾਂ ਭਾਈ ਤੁਹਾਨੂੰ। ਦੱਸ ਮੈਂ ਤਾਂ ਕੋਈ ਪਾਣੀ ਦੀ ਘੁੱਟ ਵੀ ਨਹੀਂ ਪਿਆਈ ਤੁਹਾਨੂੰ, ਪਹਿਲਾਂ ਮੈਂ ਆਪਦੀਆਂ ਹੀ ਗੱਲਾਂ ਸੁਣਾਉਣ ਲੱਗ ਗਈ। ਹੈਂ ਉਹ ਉਹਨੂੰ ਤਾਂ ਨਾ ਸਮਝਾਇਆ ਤਾਂ ਵੀ ਉਹੋ ਜਿਹਾ, ਤੇ ਉਹਨੂੰ ਤਾਂ ਬਾਈ ਸਮਝਾਇਆ ਉਹ ਤਾਂ ਵੀ ਉਹੋ ਜਿਹਾ ਹੀ। ਉਹ ਗਿਆ ਤਾਂ ਭਾਈ ਕੀ ਦੱਸਾਂ ਤੈਨੂੰ ਮੈਂ, ਉਹਦਾ ਕੋਈ ਘਰ ਘਾਟ ਥੋੜੋ ਹੈ, ਤੜਕੇ ਦਾ ਉੱਜੜਿਆ ਹੋਇਆ ਹੈ।
ਨਹੀਂ, ਗਿਆ ਕਦੋਂ ਗਿਆ? ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ ਗਿਆ ਨੂੰ?
ਦੱਸ ਪਾਣੀ ਪੀਓ ਤੁਸੀਂ।
ਨਹੀਂ, ਕੋਈ ਫੋਨ ਫੋਨ ਮਿਲਾ ਲਓ, ਫੋਨ ਤਾਂ ਚੱਕ ਹੀ ਲੈਂਦਾ ਹੋਣਾ ਹੈ।
ਫੋਨ ਤਾਂ ਚੱਕ ਲੂ, ਪਰ ਠਹਿਰ ਕੇ ਕਰਦੀ ਮੈਂ, ਚਾਹ ਪਿਆ ਲਾਂ ਤੁਹਾਨੂੰ ਕੇਰਾ, ਤੇ ਉਦੋਂ ਬਾਅਦ ਤਾਂ ਫੇਰ ਕਰਿਓ ਗੱਲਾਂ ਤੁਸੀਂ ਬੈਠ ਕੇ, ਸਮਝਾਇਓ ਉਹਨੂੰ ਥੋੜਾ ਜਿਹਾ, ਉਹਦੇ ਖਾਨੇ 'ਚ ਪਵੇ ਗੱਲ।
ਠੀਕ ਹੈ ਦੀਦੀ, ਅਸੀਂ ਕਰਾਂਗੇ ਗੱਲ ਬਾਈ ਨਾਲ।
ਹੋਰ ਹੋਰ ਕਰਨੀ ਹੈ ਭਾਈ ਗੱਲ ਤਾਂ ਵਾਹਵਾ, ਤੁਸੀਂ ਤਾਂ ਆ ਗਏ, ਕੁਦਰਤੀ ਆ ਗਏ।
ਹਾਂਜੀ।
ਹੋਰ ਤੂੰ ਤਾਂ ਠੀਕ ਰਹਿੰਦੀ ਹੈ ਭੈਣੇ?
ਆ ਕਿੱਥੇ ਠੀਕ ਰਹਿਨੀ ਆ, ਕੀ ਕਰਾਂ ਮੈਂ ਤਾਂ ਨਾ ਛੋਟੇ ਹਾਥੀ ਦੇ ਕੰਜਰ ਕਲੇਸ਼ ਦੇ ਵਿੱਚ ਬਾਹਲੀ ਫਸੀ ਹੋਈ ਆ।
ਮੈਂ ਤਾਂ ਆਪ ਦੀਦੀ ਹੈਰਾਨ ਆ ਬਾਈ ਦੀਆਂ ਗੱਲਾਂ ਸੁਣ ਕੇ। ਤੁਹਾਡਾ ਤਾਂ ਬੂਆ ਹੀ ਛੋਟਾ ਹੈ, ਛੋਟੇ ਹਾਥੀ ਦਾ ਸੂੰਡ ਹੀ ਫਸ ਜਾਏ ਕਰੂਗਾ ਉਹਦਾ ਤਾਂ।
ਕੀ ਕਰਾਂ ਮੈਂ ਤਾਂ ਛੋਟੇ ਹਾਥੀ ਦੇ ਸੂੰਡ ਤੋਂ ਇੰਨੀ ਡਰਦੀ ਆ। ਆ ਮੇਰੀ ਛੋਟੀ ਜੀ ਕੁੜੀ ਐ, ਹੈਂ ਮੈਂ ਤਾਂ ਸੋਚਦੀ ਆ ਕਿਧਰੇ ਇਹਨੂੰ ਨਾ ਖਾ ਜੇ, ਹੈਂ ਕਿਧਰੇ ਸੂੰਡ ਦੇ ਵਿੱਚ ਵਲੇਟੇ ਤੇ ਕੁੜੀ ਨੂੰ ਮੇਰੀ ਨੂੰ ਮੂੰਹ ਐਡਾ ਤਾਂ ਮੂੰਹ ਹੁੰਦਾ ਹਾਥੀ ਦਾ, ਕਿਧਰੇ ਖਾ ਜੇ।
ਹੋਰ ਕੀ,
ਤੂੰ ਪੁੱਤ ਹਾਥੀ ਦੇ ਕੋਲੇ ਨਾ ਜਾਈਂ ਚੰਗਾ।
ਉਹਦੇ ਵਾਸਤੇ ਤਾਂ ਸੰਗਲ ਹੀ ਵੱਡਾ ਸਾਰਾ ਲੈਣਾ ਪਊਗਾ।
ਤੇ ਹੋਰ ਇਹ ਤਾਂ ਆਪ ਡਰਦੀ ਐ, ਕਹਿੰਦੀ ਮੰਮੀ ਆਖੇ ਪਾਪਾ ਤਾਂ ਹਾਥੀ ਲਿਆਉਣ ਨੂੰ ਫਿਰਦਾ, ਕਿਧਰੇ ਮੈਨੂੰ ਖਾ ਨਾ ਜਾਵੇ, ਸੂੰਡ 'ਚ ਨਾ ਵਲੇਟ ਲੇ।
ਭੈਣੇ, ਬੰਨਿਆ ਕਰਾਉਂਗੇ ਕਿੱਥੇ ਉਹਨੂੰ?
ਆਪੇ ਬੰਨਦਾ ਫਿਰੂਗਾ, ਸਾਨੂੰ ਕੀ ਪਤਾ ਕਿੱਥੇ ਬੰਨੂਗਾ ਉਹ। ਉਹਦੇ ਵਾਸਤੇ ਤਾਂ ਬਾਈ ਐਡੇ ਐਡੇ ਸੰਗਲ ਚਾਹੀਦੇ ਆ।
ਮੈਨੂੰ ਲੱਗਦਾ ਸੰਗਲ ਦੀ ਵੀ ਤੁਹਾਨੂੰ ਸਾਈ ਦੇਣੀ ਪਊਗੀ। ਭੈਣੇ, ਮੈਨੂੰ ਤਾਂ ਐਵੇਂ ਲੱਗਦਾ ਰੇੜੇ ਦੇ ਅੱਗੇ ਜੋੜਨ ਵਾਸਤੇ ਲੈ ਕੇ ਆਉਂਦਾ ਹੋਣਾ ਵੀ ਪੱਠੇ ਪੁੱਠੇ ਲੈ ਕੇ ਆਉਣੇ ਆ, ਤੂੜੀ ਤਾੜੀ ਲੈ ਕੇ ਆਉਣੀ ਆ ਉਹਦੇ ਵਾਸਤੇ।
ਕੀ ਪਤਾ ਭਾਈ, ਪਤਾ ਨਹੀਂ ਭਾਈ ਮੈਨੂੰ ਤਾਂ ਇਹਦਾ ਕੀ ਕਰੂਗਾ ਇਹ। ਆਓ ਆਉਂਦਾ, ਲੈ ਮਿਲ ਲੈ ਤੇਰੇ ਜੀਜੇ ਨੂੰ, ਆਇਆ ਖੜਾ, ਨਾਲੇ ਲਾਏ ਇਹਦੀ ਕਲਾਸ।
ਲੈ ਭਾਈ ਰਮਨ, ਉਹ ਕਿਵੇਂ ਆ?
ਸਤਿ ਸ੍ਰੀ ਅਕਾਲ ਜੀਜਾ, ਸਤਿ ਸ੍ਰੀ ਅਕਾਲ।
ਉਹ ਮੇਰਾ ਸਾਲਾ ਆ ਗਿਆ ਬਈ, ਸਾਲਾ ਨਜ਼ਾਰਾ ਆ ਗਿਆ ਹੈ।
ਹੋਰ ਠੀਕ ਹੋ ਜੀ?
ਹੋਰ ਭਾਈ?
ਹੋਰ ਚੜ੍ਹਦੀ ਕਲਾ।
ਹੈਂ?
ਉਹ ਕੀ ਚੰਦ ਚੜ੍ਹਾ ਰੱਖਿਆ ਤੁਸੀਂ? ਕਿਹੜੇ ਛੋਟੇ ਹਾਥੀ ਦੇ ਪਿੱਛੇ ਫਿਰਦੇ ਹੋ ਤੁਸੀਂ ਯਾਰ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਕਿਵੇਂ, ਠੀਕ ਠਾਕ ਹੋ?
ਹਾਂਜੀ।
ਚਲੋ, ਬਹੁਤ ਵਧੀਆ।
ਕਮਲੇ ਹੀ ਹੋ ਗਏ, ਛੋਟੇ ਹਾਥੀ ਲੈਣ ਨੂੰ ਫਿਰਦੇ ਹੋ।
ਛੋਟਾ ਹਾਥੀ ਹੋਰ ਹੈ, ਛੋਟਾ ਹਾਥੀ ਤੇ ਮੈਂ ਤਾਂ ਹੁਣ ਵੀ ਉੱਥੋਂ ਮੈਂ ਤਾਂ ਭਾਲਦਾ ਫਿਰਦਾ, ਵਧੀਆ ਕੰਡੀਸ਼ਨ ਚ ਮਿਲ ਜੇ ਛੋਟਾ ਹਾਥੀ।
ਉਹ ਪਰੋਣਿਆ, ਪਹਿਲਾਂ ਸੰਗਲ ਦੀ ਸਾਈ ਦੇ ਲੈ।
ਤੁਸੀਂ ਕੀ ਕਰੋਗੇ ਛੋਟੇ ਹਾਥੀ ਦਾ? ਉਹ ਤਾਂ ਸੁੰਡ ਨਾ ਫਸ ਜੂਗਾ ਗੇਟਾਂ 'ਚ।
ਉਹ ਕਿਹੜੇ ਛੋਟੇ ਹਾਥੀ ਦੀ ਗੱਲ ਕਰਦੇ ਹੋ ਤੁਸੀਂ? ਸੂੰਡ ਸਾਂਡ, ਸੂੰਡ ਦੀ ਗੱਲ ਕਾਹਦੀ, ਕੀ ਰੌਲਾ ਹੈ, ਕੀ ਹੈ?
ਮੈਨੂੰ ਤਾਂ ਆਪ ਨਹੀਂ ਤੇਰਾ ਪਤਾ ਹੈਗਾ।
ਤੂੰ ਦੱਸਿਆ ਹੈਂ?
ਮੈਂ ਕੀ ਦੱਸਿਆ? ਤੂੰ ਕਹਿੰਦਾ ਕਿ ਮੈਂ ਤਾਂ ਛੋਟਾ ਹਾਥੀ ਲੈਣਾ, ਛੋਟਾ ਹਾਥੀ
ਤੇ ਉਹ ਤਾਂ ਲੈਣਾ ਹੀ ਹੈ ਫਿਰ, ਉਹਦੇ ਚ ਦੱਸ ਕੀ ਹੈ ਫਿਰ ਕੋਈ? ਹੈਂ?
ਸੰਗਲ ਵੀ ਲੈਣਾ ਪਊਗਾ ਫਿਰ।
ਉਹ ਹੱਦ ਹੋ ਗਈ ਸੰਗ
ਤੇ ਹਾਥੀ ਨੂੰ ਬੰਨ੍ਹੇਗਾ ਕਿੱਥੇ?
ਉਹ ਕਾਹਨੂੰ ਯਾਰ, ਤੁਸੀਂ ਪਤਾ ਨਹੀਂ ਕੀ ਸਮਝੀ ਜਾਂਦੇ, ਮੈਨੂੰ ਤਾਂ ਸਮਝ ਨਹੀਂ ਆਉਂਦਾ, ਤੂੰ ਪਤਾ ਨਹੀਂ ਕੀ ਇਹਨਾਂ ਨੂੰ ਦੱਸ ਦੁੱਸਤਾ।
ਲੈ, ਦੱਸਣਾ ਕੀ ਹੈ, ਮੈਂ ਤਾਂ ਇਹਨਾਂ ਨੂੰ ਸੱਚੀ ਗੱਲ ਦੱਸੀ ਹੈ। ਤੂੰ ਜਦੋਂ ਕਿਹਾ ਕਿ ਮੈਂ ਤਾਂ ਛੋਟਾ ਹਾਥੀ ਲਊਂਗਾ, ਤੇ ਛੋਟੇ ਹਾਥੀ ਨੂੰ ਸਿਰ 'ਚ ਮਾਰੇਂਗਾ?
ਆਹ ਰੇਹੜਾ ਲੈ ਕੇ ਆਏ ਆ, ਇਹ ਤਾਂ ਰੇਹੜਾ ਤਾਂ ਤੁਸੀਂ ਇਹਦੀ ਕੀ ਗੱਲ ਕਰੀ ਜਾਂਦੇ ਹੋ? ਕੀ ਮੈਂ ਸੁਣੀ
ਅਸੀਂ ਤਾਂ ਕਿਹਾ ਇਹਦੇ ਜੋੜਨ ਵਾਸਤੇ ਲੈ ਕੇ ਆਉਂਦਾ ਹੋਣਾ ਤੂੰ ਛੋਟਾ ਹਾਥੀ।
ਓਏ ਇਹ ਤਾਂ ਕਾਹਨੂੰ, ਇਹ ਤਾਂ ਉਹ ਮੋਟਰਸਾਈਕਲ ਵਾਸਤੇ ਲੈ ਕੇ ਆਏ, ਪੱਠੇ ਪੁੱਠੇ ਲਿਆਉਣ ਵਾਸਤੇ ਖੇਤ ਚੋਂ, ਤੂੜੀ ਤੱਪਾ ਲੈ ਆਉਣੇ ਆ ਇਹਦੇ ਚ।
ਤੇ ਉਹਨੇ ਛੋਟੇ ਹਾਥੀ ਨੂੰ ਕਿ ਸਰਕਸ ਚ
ਓਏ ਛੋਟੇ ਹਾਥੀ ਯਾਰ, ਛੋਟਾ ਹਾਥੀ ਤੁਸੀਂ ਸਮਝਿਆ ਕੀ ਹੈ? ਕੀ ਤੂੰ ਇਹਨਾਂ ਨੂੰ ਦੱਸਦਾ?
ਛੋਟਾ।
ਨਾਲੇ ਤੇਰਾ ਭਰਾ ਕਮਲਾ ਹੈ।
ਲੈ।
ਹਾਂ, ਤੇ ਨਾਲੇ ਭਾਈ ਤੂੰ ਵੀ ਕਮਲੀ ਹੈ।
ਹੋ ਗਿਆ।
ਇਹਦਾ ਤਾਂ ਕਮਲੀ ਕਮਲੀ ਹੈ, ਮੈਨੂੰ ਤੁਸੀਂ ਕਮਲੀ ਦੇ ਦਿੱਤੀ, ਕਮਲੀ। ਹਾਂ, ਕਮਲੇ ਟੱਬਰ ਤੁਸੀਂ ਹੋ ਸਾਰੇ।
ਲੈ ਵੇਖ, ਆਹ ਸਿਆਣਾ ਬਣਿਆ ਹੋਇਆ ਜਿਹੜਾ ਹਾਥੀ ਲੱਭਦਾ ਫਿਰਦਾ ਹੈ।
ਹਾਥੀ
ਆਪਾਂ ਨੂੰ ਸਾਰਿਆਂ ਨੂੰ ਕਮਲੇ ਦੱਸਦਾ ਹੈ।
ਕਮਲੇ ਦੱਸਦੇ ਆ।
ਕੁਆਂਟਲ ਕੁਆਂਟਲ ਤਾਂ ਤੂੜੀ ਖਾ ਜਾ ਕਰੂਗਾ।
ਓਏ ਕੋਈ ਗੱਲ ਤੂੰ ਸਮਝਦੀ ਹੋਵੇ ਕੋਈ ਗੱਲ, ਫੇਰ ਤਾਂ ਇਹ ਸਮਝੇ।
ਤੇ ਤੂੰ ਮੈਨੂੰ ਕਦੋਂ ਦੱਸਿਆ? ਤੂੰ ਤਾਂ ਜਦੋਂ ਦਾ ਤੁਰਿਆ ਹੋਇਆ ਪਿੰਡ ਨੂੰ, ਮੈਂ ਤਾਂ ਛੋਟਾ ਹਾਥੀ ਵੇਖਣਾ, ਛੋਟਾ ਹਾਥੀ ਵੇਖਣਾ। ਮੈਂ ਤਾਂ ਬਾਈ ਬਾਹਲਾ ਦੁਖੀ ਆ। ਦੋ ਘੁੱਟ ਦੁੱਧ ਪੀ ਲੈਂਦੇ ਸੀ ਨਿਆਣੇ, ਇਹਨੇ ਤਾਂ ਮੱਝ ਵੇਚ ਕੇ ਰੱਖਤੀ ਉਹ ਛੋਟੇ ਹਾਥੀ ਦੇ ਬਦਲੇ।
ਇਹ ਤਾਂ ਗਲਤ ਗੱਲ ਹੈ ਫਿਰ ਜੀਜੇ ਵਾਸਤੇ ਇਹ।
ਓਏ ਛੋਟਾ ਹਾਥੀ ਲੈਣ ਵਾਸਤੇ ਫਿਰ ਮੱਝ ਹੋਰ ਇੰਨੇ ਪੈਸੇ ਮੈਂ ਕਿੱਥੋਂ ਲਿਆਵਾਂ? ਮਹਿੰਗਾ ਪਤਾ ਕਿੰਨਾ ਆਉਂਦਾ ਛੋਟਾ ਹਾਥੀ?
ਤੇ ਛੋਟੇ ਹਾਥੀ ਨੂੰ ਤੂੰ ਸਿਰ 'ਚ ਮਾਰਨਾ ਹੈ?
ਉਹ ਜਦੋਂ ਲੈਣਾ ਮੈਂ ਤਾਂ ਯਾਰ, ਮੈਂ ਸਾਰੇ ਪਿੰਡ ਨੂੰ ਦੱਸ ਰੱਖਿਆ ਵੀ ਹਾਂ, ਛੋਟਾ ਹਾਥੀ ਮੈਂ ਲੈਣਾ,
ਰੱਖਿਆ ਸਾਰੇ ਪਿੰਡ ਨੂੰ, ਹੈਂ?
ਜਦ ਮੇਰੀ ਜਿੱਦ ਹੈ ਵੀ ਹਾਂ।
ਨਾ ਉਹਦਾ।
ਬਾਈ, ਤੁਸੀਂ ਕਮਲੇ ਹੋ ਗਏ? ਛੋਟੇ ਹਾਥੀ ਪਿੱਛੇ ਇੰਨੇ ਲੜੀ ਜਾਂਦੇ ਹੋ ਤੁਸੀਂ ਭੈਣ ਨੂੰ।
ਓਏ ਜਦ ਮੈਂ ਹੁਣ ਮੈਂ ਭਾਲਦਾ, ਮੈਂ ਤਾਂ ਅੱਜ ਹੀ ਲੈ ਆਉਂਦਾ, ਮੈਨੂੰ ਮਿਲਿਆ ਨਹੀਂ ਹੈਗਾ, ਚੱਜ ਦੀ ਕੰਡੀਸ਼ਨ ਦਾ ਮਿਲਣਾ ਚਾਹੀਦਾ ਮੈਨੂੰ।
ਮਰ ਜਾਂ, ਇਹ ਤਾਂ ਭਰਜਾਈ ਅੱਜ ਹੀ ਘਰੇ ਵਾੜੂ ਉਹਨੂੰ ਲਿਆ ਕੇ, ਹੈਂ?
ਦੁੱਧ ਆ ਗਾਂ ਹੈਗੀ ਐ।
ਇਹ ਵੀ ਤਾਂ ਤੂੰ ਕਹਿੰਦਾ ਮੈਂ ਵੇਚੂੰਗਾ।
ਹਾਂ, ਇਹ ਵੀ ਵੇਚੂ ਤਾਂ ਹੀ, ਇਸੇ ਕਰਕੇ ਤਾਂ ਪੈਸੇ ਪੂਰੇ ਹੋਣਗੇ।
ਨਾ ਅਸੀਂ ਡੋਲੂ ਚੱਕ ਕੇ ਕਿੱਥੇ ਪਿੰਡ 'ਚ ਮੰਗਦੇ ਫਿਰਾਂਗੇ ਦੁੱਧ ਦੀ ਘੁੱਟ?
ਆ ਰੁਲਦੂ ਕੇ ਲੈ ਆਈਂ।
ਲੈ, ਰੁਲਦੂ ਕੇ ਅਗਲੇ ਆਪ ਨਹੀਂ ਦਿੰਦੇ ਗੇ।
ਰੁਲਦੂ ਕੇ ਜਦੋਂ ਆਪਣੀ ਮੱਝ ਸੂਈ ਸੀ, ਇਹ ਲੈ ਕੇ ਨਹੀਂ ਜਾਂਦੇ ਸੀ?
ਨਾ ਲੈ ਕੇ ਜਾਂਦੇ।
ਬਾਈ, ਤੁਸੀਂ ਆਪ ਸਿਆਣੇ ਹੋ, ਕੌਣ ਦਿੰਦਾ ਦੁੱਧ ਅੱਜ ਕੱਲ੍ਹ?
ਹੋਰ ਕੀ?
ਕੋਈ ਨਹੀਂ ਦਿੰਦਾ।
ਓਏ ਅਸੀਂ ਦਿੰਦੇ ਰਹੇ ਇਹਨਾਂ ਨੂੰ ਰੁਲਦੂ ਕਿਆਂ ਨੂੰ।
ਤੁਸੀਂ ਦਿੰਦੇ ਹੋਣੇ, ਉਹ ਨਹੀਂ ਦਿੰਦੇ ਪਰ।
ਹੁਣ
ਤੁਹਾਨੂੰ ਕੀ ਪਤਾ?
ਪਤਾ ਹੀ ਹੈ।
ਉਹ ਅੱਜ ਕੱਲ ਪ੍ਰਾਹੁਣਿਆ ਪਤਾ ਹੈ ਕੀ ਹੈ, ਘਰ ਘਰ ਦੇ ਵਿੱਚ ਆਪੋ ਆਪ ਦਾ ਡੰਗ ਸਿਰ ਸਰਦਾ ਹੁੰਦਾ ਹੈ। ਕੋਈ ਕਿਸੇ ਨੂੰ ਮੰਗੀ ਚੀਜ਼ ਨਹੀਂ ਦਿੰਦਾਗਾ।
ਆਉਂਦੇ ਆ ਪਹਿਲਾਂ ਛੋਟੇ ਹਾਥੀ ਦਾ। ਬਈ ਮੇਰੀ ਗੱਲ ਸੁਣੋ ਬਈ, ਜਦ ਮੈਂ ਲੈਣਾ ਹੈਗਾ, ਮੈਂ ਸਾਰਾ ਹੁਣ ਆਹ ਜਿਹੜਾ ਆਹ ਲੈ ਆਇਆ ਮੈਂ, ਆਹ ਰੇੜਾ ਲੈ ਆਇਆ ਮੈਂ।
ਨਹੀਂ, ਮੇਰੀ ਗੱਲ ਸੁਣ ਬਾਈ ਤੂੰ, ਇਹ ਨਾ ਤਾਂ ਇਹਨੇ ਕਦੇ ਮੱਝ ਨੂੰ ਪੱਠੇ ਪਾਏ, ਨਾ ਕਦੇ ਇਹਨੂੰ ਗਾਂ ਨੂੰ ਤੂੜੀ ਸਿੱਟੀ, ਉਹਨੂੰ ਪੱਠੇ ਪਾਏ। ਛੋਟੇ ਹਾਥੀ ਨੂੰ ਤਾਂ ਇਹ ਜਿਵੇਂ ਐਨ ਪਾਲ ਲੂਗਾ।
ਤੇ ਹਾਥੀ ਨੂੰ ਕਿਵੇਂ ਪਾਲ ਲੇਗਾ? ਕੁਆਂਟਲ ਕੁਆਂਟਲ ਤੂੜੀ ਖਾ ਜੂਗਾ ਉਹ।
ਆਹੋ।
ਓਏ ਅਕਲ ਦੇ ਅੰਨ੍ਹਿਓ ਤੁਸੀਂ ਭੈਣ ਭਰਾਓ, ਮੈਂ ਤਾਂ ਤੁਹਾਡੀ ਇਸ ਗੱਲ ਤੋਂ ਹੈਰਾਨ ਆ, ਤੁਸੀਂ ਕੀ ਸਮਝੀ ਬੈਠੇ ਹੋ?
ਛੋਟਾ ਹਾਥੀ ਜਿਹੜੇ ਤੇ ਸੂੰਡ ਹੁੰਦੀ ਹੈ।
ਓ ਤੇਰੇ ਦੀ। ਓਏ ਸੂੰਡ ਵਾਲਾ ਨਹੀਂ, ਇਹ ਦੂਜਾ ਹਾਥੀ ਆ ਜਿਹੜਾ ਕੈਂਟਰ, ਕੈਂਟਰ ਛੋੜ। ਹਾਂ।
ਕੈਂਟਰ?
ਓਏ ਕਮਲਿਆ ਟੱਬਰੋ, ਕਮਲਿਆ ਟੱਬਰੋ, ਛੋਟਾ ਹਾਥੀ। ਓਏ ਉਹ ਛੋਟਾ ਹਾਥੀ ਨਹੀਂ ਜਿਹੜਾ ਬੱਚਾ ਹੁੰਦਾ ਛੋਟੇ ਹਾਥੀ ਦਾ, ਮੈਂ ਉਹਦੀ ਗੱਲ ਨਹੀਂ ਕਰਦਾ।
ਹੋਰ?
ਹੋਰ ਹਾਥੀ ਹੁੰਦਾ ਕੀ ਹੈ?
ਓਏ ਛੋਟਾ ਹਾਥੀ ਜਿਹੜਾ ਛੋਟਾ ਕੈਂਟਰ, ਓਏ ਜਿਸ ਤੇ ਸਮਾਨ ਲੈ ਕੇ ਜਾਂਦੇ ਆ, ਉਹ ਲੈਣ ਨੂੰ ਫਿਰਦਾ।
ਬੂ ਮੈਂ ਮਰ
ਕੈਂਟਰ ਨਾ ਕਹਦੇ, ਹਾਥੀ ਹਾਥੀ ਲਾਇਆ ਹੈ ਤੂੰ। ਹਾਥੀ ਤਾਂ ਹਾਥੀ ਹੁੰਦਾ ਹੈ।
ਲੈ, ਤੇ ਮੈਨੂੰ ਤੂੰ ਪਹਿਲਾਂ ਨਹੀਂ ਫੂਕ ਸਕਦਾ ਸੀਗਾ, ਬੋਲ ਸਕਦਾ ਸੀਗਾ ਕਿ ਭਾਈ ਮੈਂ ਤਾਂ ਗੱਡੀ ਲਿਆਉਂਗਾ।
ਗੱਡੀ ਹਾਂ, ਹਾਂ।
ਉਹ ਛੋਟੇ ਹਾਥੀ ਵਾਲੀ।
ਓ ਜਾ ਪ੍ਰਾਹੁਣਿਆ ਯਾਰ।
ਇਹਨੇ ਤਾਂ ਕਮਲੇ ਕਰ ਰੱਖੇ ਆ।
ਕਰੀ ਜਾਂਦਾ।
ਏ ਤੂੰ ਹੋਰ ਕੀ ਹੈ, ਤੁਹਾਡਾ ਦਿਮਾਗ ਖਰਾਬ ਹੈ?
ਦਿਮਾਗ ਤਾਂ ਤੂੰ ਖਰਾਬ ਕਰ ਰੱਖਿਆ ਸਾਡਾ, ਸਾਰੇ ਟੱਬਰ ਦਾ।
ਦਿਮਾਗ ਤਾਂ ਤੁਹਾਡਾ ਖਰਾਬ ਹੋ ਰਿਹਾ। ਦੁਨੀਆਦਾਰੀ ਦੇ ਵਿੱਚ ਸਾਰੀ ਦੁਨੀਆ ਜਾਣਦੀ ਹੈ ਵੀ ਛੋਟਾ ਹਾਥੀ ਕਿਹਨੂੰ ਕਹਿੰਦੇ ਆ।
ਲੈ, ਮੈਂ ਤਾਂ ਇਹਨਾਂ ਨੂੰ ਵਿਚਾਰੇ ਨੂੰ ਘੁੱਟ ਚਾਹ ਵੀ ਨਹੀਂ ਪਿਆਈ।
ਸਮਾਨ ਵਾਲਾ ਹੁੰਦਾ ਹੈ, ਜਿਵੇਂ ਆਪਣੇ ਆ ਪਿਕਅਪ ਵਗੈਰਾ ਇਸ ਤਰ੍ਹਾਂ, ਉਹ ਸਮਾਨ ਪਾਓ ਤੇ ਉਹ ਮੈਂ ਮੰਡੀ ਚ ਲਾਉਣਾ ਹੈ। ਮੰਡੀ ਚ ਕਮਾਈ ਪਤਾ ਕਿੰਨੀ ਹੈ?
ਅੱਛਾ, ਗੱਡੀ ਨੂੰ ਕਹਿਣਾ ਛੋਟਾ ਹਾਥੀ।
ਤੇ ਹੋਰ।
ਮੈਂ ਮਰ ਜਾਂ।
ਮੈਂ ਸੋਚਦਾ ਵੀ ਚੱਲ ਭਰਾ ਦੇ ਅੱਗੇ ਕੀ ਮਾਰਾਂ ਇਹਨੂੰ।
ਕੀ ਮਾਰਾਂ? ਤੇ ਤੂੰ ਐਂ ਦੱਸ ਦਿੰਦਾ ਭਾਈ ਮੈਂ ਤਾਂ ਗੱਡੀ ਲੈਣੀ ਐ।
ਗੱਡੀ ਲੈਣੀ ਹੈ।
ਓਏ ਉਲਟਾ ਮੈਨੂੰ ਕਮਲਾ ਬਣਾਈ ਜਾਂਦਾ, ਮੇਰਾ ਇੰਜ ਹੀ ਕਰਦਾ ਵੀ ਦੋਵਾਂ ਭੈਣ ਭਰਾਵਾਂ ਦੇ ਦੋ ਮਾਰਾਂ।
ਹਾਥੀ ਹਾਥੀ ਲਾ ਰੱਖੀ ਹੈ।
ਲੈ, ਸਾਡੇ ਤੇ ਚੜ੍ਹੀ ਜਾਂਦਾ, ਸਾਨੂੰ ਹੁਣ ਕੀ ਪਤਾ, ਕਮਲਾ ਤਾਂ ਤੂੰ ਆਪ ਐ।
ਓਏ ਇਹਨਾਂ ਨੂੰ ਪੁੱਛ ਲੈ ਭਾਵੇਂ ਛੋਟਾ ਹਾਥੀ ਕਿਹਨੂੰ ਕਹਿੰਦੇ ਆ।
ਲੈ, ਇਹਨਾਂ ਨੂੰ ਮੈਂ ਪੁੱਛਿਆ
ਬਾਈ, ਛੋਟਾ ਹਾਥੀ ਕਿਹਨੂੰ ਕਹਿੰਦੇ ਆ? ਕੈਂਟਰ ਨੂੰ ਕਹਿੰਦੇ ਆ ਨਾ, ਸੂੰਡ ਵਾਲੇ ਨੂੰ ਤਾਂ ਨਹੀਂ ਕਹਿੰਦੇ ਨਾ। ਇਹ ਇਹਨਾਂ ਨੂੰ ਦੱਸੋ। ਇਹ ਕਮਲਾ ਟੱਬਰ ਆ ਬਾਈ, ਮੈਂ ਤਾਂ ਕਮਲੇ ਟੱਬਰ ਦੇ ਵਿਆਹਿਆ ਹੋਇਆ।
ਲੈ ਵੇਖ।
ਹਾਂ, ਇਹੋ ਜਿਹੀ ਭੈਣ ਹੈ ਤੇ ਇਹੋ ਜਿਹੀ ਭਰਜਾਈ ਹੈ।
ਦੇਖ।
ਹੈਂ?
ਲੈ।
ਤਾਂ ਭਾਈ ਆਹ ਬਈ ਇਹ ਵੀ ਇਹੋ ਜਿਹੀ ਲੈ ਲਈ।
ਇਹੋ ਜਿਹੀ ਕੀ ਲੈ ਲਈ?
ਇਹ ਲਈ ਤਾਂ ਠੀਕ ਸੀ, ਇਹਨੂੰ ਕਮਲੀ ਕਰਤੀ ਇਹਨਾਂ ਨੇ।
ਲੈ, ਅਸੀਂ ਕਰਤੀ? ਲੈ।
ਹਾਂ, ਤੂੰ ਸਿਆਣਾ ਆ ਗਿਆ ਪ੍ਰਾਹੁਣਿਆ।
ਕਮਲੀ ਕਰਤੀ।
ਵੇਖ।
ਹਾਥੀ ਨੂੰ ਕੈਂਟਰ ਕਹੀ ਜਾਂਦਾ ਜਿਹੜਾ।
ਹਾਂ।
ਓਏ ਫੇਰ ਉਹੀ ਗੱਲ, ਫੇਰ ਤੁਸੀਂ ਉਹਨੂੰ ਕੀ ਕਹਿੰਦੇ ਹੋ? ਸਰਕਸ ਤੇ ਲਾ ਦੇ ਸਰਕਸ ਤੇ ਤਾਂ ਮੇਰਾ ਸਾਲਿਆ ਤੈਨੂੰ ਲਾਊਂਗਾ।
ਉਹਨੂੰ, ਸੂੰਡ ਤੇ ਬਹਿ ਕੇ ਜਾਇਆ
ਤੈਨੂੰ ਲਾਊਂਗਾ ਸਰਕਸ 'ਚ। ਹਾਂ, ਦੋਵਾਂ ਭੈਣ ਭਰਾਵਾਂ ਨੂੰ ਸਰਕਸ 'ਚ, ਜਿਹੜੇ ਕਮਲੇ ਦਾ ਰੋਲ ਕਰਦੀਆਂ, ਉਹ ਉੱਥੇ।
ਹਾਂ।
ਸੀਟ ਇਹਨਾਂ ਦੀ ਖਾਲੀ ਐ।
ਸੀਟ ਖਾਲੀ ਐ, ਅਸੀਂ ਕਿਉਂ ਜਾਈਏ? ਆਹੋ, ਆਪ ਹੀ ਜਾਏਗਾ।
ਛੋਟੇ ਹਾਥੀ ਦਾ।
ਛੋਟਾ ਹਾਥੀ, ਇਹ ਛੋਟੇ ਹਾਥੀ ਨੇ ਤਾਂ ਸਾਡਾ ਇੰਨਾ ਅੰਤ ਲਿਆ, ਹੁਣ ਪਤਾ ਲੱਗਿਆ ਭਾਈ ਛੋਟਾ ਹਾਥੀ ਗੱਡੀ ਨੂੰ ਕਹਿੰਦੇ ਐ।
ਇਹ ਕਮਲਾ ਟੱਬਰ ਐ।
ਦੱਸ।
ਤਾਂ ਪ੍ਰਾਹੁਣਿਆ ਜੀਜਿਆ, ਇਹ ਤਾਂ ਕਿਹਾ ਵੀ ਅੱਗੇ ਪ੍ਰਾਹੁਣਾ ਸਾਡਾ ਸੂੰਡ ਤੇ ਬਹਿ ਜਾ ਕਰੂਗਾ, ਹਾਥੀ ਮਾਰਿਆ ਕਰੂਗਾ ਜੰਪ, ਤਾਂ ਅੱਗੇ ਸੀਟ ਤੇ ਬਹਿ ਜਾ ਕਰੂਗਾ।
ਆ ਫਿਰ ਮੰਗਣ ਜਾਇਆ ਕਰਾਂਗੇ ਨਾਲ, ਤੂੰ ਵੀ ਰਲ ਜੀਂ।
ਹਾਂ।
ਹਾਂ।
ਦੱਸ, ਮੈਂ ਤਾਂ ਕਿਹਾ ਭਾਈ ਛੋਟਾ ਹਾਥੀ ਲੈ ਕੇ ਤੇ ਸਰਕਸ ਸੁਰਕਸ ਚ ਲੱਗੂ ਕਿਧਰੇ ਇਹ, ਮੇਰਾ ਤਾਂ ਇਹਨੇ ਇੰਨਾ ਲਹੂ
ਚੱਲ ਠੀਕ ਐ, ਚਾਹ ਪਾਣੀ ਲਿਆ ਦੇ।
ਚਾਹ ਪਾਣੀ। ਵੇਖ ਬਾਈ, ਆਪਾਂ ਨੂੰ ਤਾਂ ਇਸ ਕਮਲੇ ਕਰਤੇ ਛੋਟੇ ਹਾਥੀ ਨੇ।
ਇਹ ਸਿਆਣਾ ਆ ਗਿਆ ਪ੍ਰਾਹੁਣਾ ਸਾਡਾ, ਅਸੀਂ ਤਿੰਨ ਕਮਲੇ ਆ।
ਲੈ। ਹਾਂਜੀ, ਇਹ ਸੀ ਅੱਜ ਆਪਣੀ ਵੀਡੀਓ। ਸਤਿ ਸ੍ਰੀ ਅਕਾਲ। ਤੇ ਨਾਲ ਸਾਡੇ ਦੋ ਅੱਜ ਜੁੜੇ ਹੋਏ ਨੇ।
ਇਹ ਕਲਾਕਾਰ, ਤੁਸੀਂ ਰਮਨ,
ਪਹਿਲਾਂ ਵੀ ਤੁਸੀਂ ਆਪਣੀ ਵੀਡੀਓ ਦੇਖੀ ਸੀ ਰਮਨ ਨਾਲ।
ਹਾਂ, ਰਮਨਦੀਪ ਨੂੰ ਪਹਿਲਾਂ ਵੀ ਤੁਸੀਂ ਦੇਖਿਆ ਹੈ। ਐਕਚੁਅਲੀ ਇਹ ਜੇਈ ਹੈ ਤੇ ਵਧੀਆ ਦਾ ਮਤਲਬ ਜੌਬ ਕਰਦਾ ਇਹ। ਪਰ ਇਹ ਇਹਨਾਂ ਦੀ ਦੂਜੀ, ਤੀਸਰੀ ਵੀਡੀਓ ਹੈ ਤੁਹਾਡੀ?
ਹਾਂਜੀ, ਤੀਸਰੀ ਵੀਡੀਓ ਜੀ।
ਸਾਡੇ ਨਾਲ ਕੰਮ ਹੈ, ਵਧੀਆ ਕੀਤਾ ਇਹਨਾਂ ਦੇ, ਤੇ ਇਹਨਾਂ ਦੀ ਮਿਸਿਜ਼ ਹੈ।
ਸਤਿ ਸ੍ਰੀ ਅਕਾਲ ਜੀ। ਸਾਨੂੰ ਵੀ ਬਹੁਤ ਮੌਕਾ ਵਧੀਆ ਮਿਲਿਆ ਕਿ ਸਾਨੂੰ ਵੀ ਇੱਕ ਫੇਮਸ ਹੋਣ ਦਾ, ਇੱਕ ਕਲਚਰ ਦੇ ਹਿਸਾਬ ਨਾਲ ਆਪਾਂ ਜੋ ਵੀ ਵੀਡੀਓ ਬਣਾਉਂਦੇ ਆ, ਤੇ ਜ਼ਿਆਦਾ ਤੋਂ ਜ਼ਿਆਦਾ ਫੋਲੋ ਕਰੋ, ਸਬਸਕ੍ਰਾਈਬ ਕਰੋ,
ਲਾਈਕ ਸ਼ੇਅਰ ਕਰੋ, ਕਮੈਂਟ ਕਰੋ।
ਤੇ ਸੋਨੂੰ, ਇਹਨਾਂ ਦੀ ਮਿਸਿਜ਼, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਛੋਟੇ ਹਾਥੀ ਬਾਰੇ?
ਬਸ ਇਹ ਸਤਿ ਸ੍ਰੀ ਅਕਾਲ ਹੀ ਕਹਿਣਾ ਚਾਹੂੰਗੀ।
ਛੋਟਾ ਹਾਥੀ ਜ਼ਰੂਰ ਖਰੀਦੋ ਤੇ ਆਪਦਾ ਰੋਜ਼ਗਾਰ ਪਾਓ।
ਰੋਜ਼ਗਾਰ ਵਧਾਓ ਆਪਦਾ।
ਤੇ ਆਹ ਦੂਜਾ ਨਾ ਸਮਝ ਲਿਓ ਜਿਹੜਾ
ਉਹ ਛੋਟਾ ਹਾਥੀ, ਉਹ ਸੁੰਡ ਵਾਲਾ ਨਾ ਸਮਝੋ ਜੀ।
ਇੰਨਾ ਕੁ ਤਾਂ ਬਾਈ ਸਾਡੇ ਸਾਰੇ ਜਾਣਦੇ ਹੀ ਹੈ। ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।